ਕਰਜ਼ੇ ਦੇ ਭਾਰ ਹੇਠ ਦਬਿਆ ਪੰਜਾਬ ਦਾ ਅੰਨਦਾਤਾ। ਸੂਬੇ ਦੇ 37.5 ਲੱਖ ਕਿਸਾਨਾਂ ਤੇ 1 ਲੱਖ ਕਰੋੜ ਤੋਂ ਵੱਧ ਦਾ ਕਰਜ਼ਾ। ਸੰਸਦ 'ਚ ਵਿੱਤ ਮੰਤਰਾਲੇ ਦੀ ਰਿਪੋਰਟ 'ਚ ਹੋਇਆ ਖੁਲਾਸਾ। ਥੋੜੀ ਦੇਰ 'ਚ ਸ਼ੁਰੂ ਹੋਏਗੀ ਸੰਸਦ ਦੇ ਦੋਨਾਂ ਸਦਨਾਂ ਦੀ ਕਾਰਵਾਈ। ਆਪਰੇਸ਼ਨ ਸਿੰਦੂਰ ਤੇ ਕਰੀਬ 12 ਵਜੇ ਜਵਾਬ ਦੇਣਗੇ ਅਮਿਤ ਸ਼ਾਹ। ਸ਼ਾਮ ਨੂੰ ਸਦਨ 'ਚ ਬੋਲ ਸਕਦੇ ਨੇ ਪ੍ਰਧਾਨ ਮੰਤਰੀ ਮੋਦੀ। ਪਾਰਟੀ ਲੀਡਰਸ਼ਿਪ ਤੋਂ ਨਾਰਾਜ਼ ਲੱਗ ਰਹੇ ਕਾਂਗਰਸ ਐਮਪੀ ਮਨੀਸ਼ ਤਿਵਾੜੀ ਐਕਸ ਤੇ ਪੋਸਟ ਕਰ ਕਿਹਾ, "भारत का रहने वाला हूं, भारत की बात सुनाता हूं।" ਤਿਵਾੜੀ ਨੂੰ ਆਪਰੇਸ਼ਨ ਸਿੰਦੂਰ ਤੇ ਚਰਚਾ 'ਚ ਬੋਲਣ ਦਾ ਨਹੀਂ ਮਿਲਿਆ ਹੈ ਮੌਕਾ। ਹਿਮਾਚਲ ਦੇ ਮੰਡੀ 'ਚ ਮੀਂਹ ਨੇ ਫਿਰ ਮਚਾਈ ਤਬਾਹੀ। ਸੈਲਾਬ 'ਚ ਰੁੜਨ ਨਾਲ ਤਿੰਨ ਲੋਕਾਂ ਦੀ ਮੌਤ। ਕਈ ਇਲਾਕਿਆਂ 'ਚ ਮਲਬੇ ਦੀ ਚਪੇਟ 'ਚ ਆਈਆਂ ਸੈਂਕੜੇ ਗੱਡੀਆਂ। ਦਿੱਲੀ ਐਨਸੀਆਰ 'ਚ ਭਾਰੀ ਬਾਰਿਸ਼, ਕਈ ਇਲਾਕਿਆਂ 'ਚ ਸੜਕਾਂ ਤੇ ਪਾਣੀ, ਟ੍ਰੈਫਿਕ ਜਾਮ ਦੀ ਆ ਰਹੀ ਸਮੱਸਿਆ। ਪੰਜਾਬ ਦੇ ਕਈ ਹਿੱਸਿਆਂ 'ਚ ਵੀ ਮੌਨਸੂਨ ਦੀਆਂ ਬੁਛਾਰਾਂ। ਪਾਣੀ ਭਰਨ ਨਾਲ ਬਲਾਚੌਰ ਦੀ ਸੜਕ ਬਣੀ ਝੀਲ, ਲੋਕਾਂ ਨੂੰ ਆਉਣ ਜਾਣ 'ਚ ਹੋ ਰਹੀ ਮੁਸ਼ਕਲ। ਹੁਣ ਪੰਜਾਬੀ ਗਾਇਕ ਗੁਲਾਬ ਸਿੱਧੂ ਨੂੰ ਧਮਕੀ। ਯੂਰਪ ਟੂਰ ਦੌਰਾਨ ਇੱਕ ਸ਼ੋਅ 'ਚ ਬੋਲੇ, ਮੈਨੂੰ ਰੋਜ਼ ਮਿਲ ਰਹੀਆਂ ਨੇ ਧਮਕੀਆਂ, ਪੰਜਾਬ 'ਚ ਮੇਰਾ ਕੱਢਿਆ ਪਿਆ ਜਲੂਸ। ਹਰਿਆਣਾ ਨੂੰ ਵਾਧੂ ਪਾਣੀ ਦੇਣ ਖਿਲਾਫ ਪਾਈ ਪੰਜਾਬ ਦੀ ਪਟੀਸ਼ਨ ਸੁਪਰੀਮ ਕੋਰਟ 'ਚ ਖਾਰਜ। ਸੁਪਰੀਮ ਕੋਰਟ ਨੇ ਸੁਣਵਾਈ ਤੋਂ ਕੀਤਾ ਇਨਕਾਰ। ਪਟੀਸ਼ਨ 'ਚ ਹਾਈ ਕੋਰਟ ਦੇ ਹੁਕਮਾਂ ਨੂੰ ਦਿੱਤੀ ਗਈ ਸੀ ਚੁਣੌਤੀ। ਬੀਬੀਐਮਬੀ ਸਕੱਤਰ ਦੀ ਨਿਯੁਕਤੀ ਤੇ ਨਵਾਂ ਵਿਵਾਦ। ਨਿਯੁਕਤੀ ਲਈ ਤੈਅ ਸ਼ਰਤਾਂ ਤੇ ਪੰਜਾਬ ਨੂੰ ਇਤਰਾਜ਼। ਨਵੇਂ ਮਾਪਦੰਡਾਂ ਨਾਲ ਪੰਜਾਬ ਸਕੱਤਰ ਅਹੁਦੇ ਦੀ ਦੌੜ ਤੋਂ ਹੋਇਆ ਬਾਹਰ। ਸਤਿ ਸ਼੍ਰੀ ਅਕਾਲ, news18 punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸਾਡੀ ਇਸ ਖਾਸ ਪੇਸ਼ਕਸ਼ 'ਚ ਜ਼ਿਕਰ ਪਾਵਾਂਗੇ ਤੁਹਾਡੇ ਜ਼ਿਲ੍ਹੇ ਨਾਲ ਜੁੜੀਆਂ ਗਤੀਵਿਧੀਆਂ ਤੇ, ਪਰ ਉਸ ਤੋਂ ਪਹਿਲਾਂ ਇੱਕ ਅਹਿਮ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ। ਪੰਜਾਬ ਦੇ ਕਿਸਾਨਾਂ ਤੇ ਜੇ ਕਰਜ਼ੇ ਦਾ ਜ਼ਿਕਰ ਕਰੀਏ ਤਾਂ ਇਹ ਫਿਗਰ 1 ਲੱਖ ਕਰੋੜ ਤੋਂ ਟੱਪ ਚੁੱਕੀ ਹੈ। 1 ਲੱਖ 4 ਹਜ਼ਾਰ ਕਰੋੜ ਦੇ ਕਰੀਬ ਪੰਜਾਬ ਦੇ ਕਿਸਾਨਾਂ ਸਿਰ ਕਰਜ਼ਾ ਇਸ ਵੇਲੇ ਮੌਜੂਦਾ ਸਮੇਂ ਦੇ ਵਿੱਚ ਹੈ ਔਰ ਇਹ ਆંકੜੇ ਬਕਾਇਦਾ ਕੇਂਦਰ ਸਰਕਾਰ ਨੇ ਜਾਰੀ ਕੀਤੇ ਨੇ। ਕੇਂਦਰੀ ਵਿੱਤ ਮੰਤਰਾਲੇ ਵੱਲੋਂ, ਕੇਂਦਰੀ ਜਿਹੜਾ ਖਜ਼ਾਨਾ ਵਿਭਾਗ ਹੈ, ਵਿੱਤ ਮੰਤਰਾਲੇ ਵੱਲੋਂ ਇਹ ਆંકੜੇ ਸਦਨ ਦੇ ਵਿੱਚ, ਸੰਸਦ ਦੇ ਵਿੱਚ ਪੇਸ਼ ਕੀਤੇ ਗਏ ਨੇ। ਹਰਿਆਣਾ ਤੇ ਹਿਮਾਚਲ ਦੇ ਮੁਕਾਬਲੇ ਪੰਜਾਬ ਦੇ ਕਿਸਾਨ ਵੱਧ ਕਰਜ਼ਈ ਨੇ। ਪੰਜਾਬ ਦੇ 37 ਲੱਖ 62 ਹਜ਼ਾਰ ਕਿਸਾਨਾਂ ਤੇ 1 ਲੱਖ 4 ਹਜ਼ਾਰ ਕਰੋੜ ਦੇ ਕਰੀਬ ਦਾ ਕਰਜ਼ਾ ਹੈ। ਸੰਸਦ ਦੇ ਵਿੱਚ ਵਿੱਤ ਮੰਤਰਾਲੇ ਦੀ ਇੱਕ ਰਿਪੋਰਟ ਪੇਸ਼ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਡੇਟਾ ਸਾਹਮਣੇ ਆਇਆ ਹੈ। ਪੰਜਾਬ ਦੇ ਕਿਸਾਨਾਂ ਸਿਰ ਕੁੱਲ 1,04,353 ਕਰੋੜ ਦਾ ਕਰਜ਼ਾ ਵਿੱਤ ਮੰਤਰਾਲੇ ਦੀ ਰਿਪੋਰਟ ਦੇ ਮੁਤਾਬਕ ਹੈ ਔਰ ਵਿੱਤ ਮੰਤਰਾਲੇ ਨੇ ਇਸ ਕਰਜ਼ ਮਾਫੀ ਤੇ ਕਿਸੇ ਤਰ੍ਹਾਂ ਦਾ ਕੋਈ ਪ੍ਰਸਤਾਵ ਵਿਚਾਰ ਅਧੀਨ ਨਾ ਹੋਣ ਦੀ ਗੱਲ ਕਹੀ ਹੈ। ਦਰਅਸਲ ਇੱਕ ਸਵਾਲ ਪੁੱਛਿਆ ਗਿਆ ਸੀ ਕਿ ਕਿੰਨਾ ਕਰਜ਼ਾ ਹੈ ਔਰ ਕੀ ਵਿੱਤ ਮੰਤਰਾਲੇ ਦਾ ਕੋਈ ਕਰਜ਼ਾ ਮਾਫ ਕਰਨ ਦਾ ਅੱਗੇ ਕੋਈ ਪਾਈਪਲਾਈਨ ਦੇ ਵਿੱਚ ਹੈ, ਇਸ ਬਾਰੇ ਕੋਈ ਫੈਸਲਾ, ਤਾਂ ਉਹਨਾਂ ਨੇ ਕਿਹਾ ਕਿ ਐਸਾ ਕੋਈ ਪ੍ਰਸਤਾਵ ਵਿਚਾਰ ਅਧੀਨ ਨਹੀਂ ਹੈ, ਪਰ ਕਰਜ਼ੇ ਦੀ ਫਿਗਰ ਜ਼ਰੂਰ ਕੋਟ ਕਰ ਦਿੱਤੀ ਗਈ ਪੰਜਾਬ ਦੇ ਕਿਸਾਨਾਂ ਸਿਰ ਕੁੱਲ 1,04,353 ਕਰੋੜ ਦੀ। ਉਸ ਤੋਂ ਬਾਅਦ ਹਰਿਆਣਾ ਆਉਂਦਾ ਹੈ, ਹਾਲਾਂਕਿ ਹਰਿਆਣਾ ਦਾ ਬਹੁਤਾ ਫਰਕ ਨਹੀਂ ਹੈ, 99,000 ਕਰੋੜ ਤੋਂ ਜ਼ਿਆਦਾ ਕਰਜ਼ਾ ਹਰਿਆਣਾ ਦੇ ਵਿੱਚ ਵੀ ਹੈ, ਪੰਜਾਬ ਨਾਲੋਂ 4-5 ਹਜ਼ਾਰ ਕਰੋੜ ਦਾ ਫਰਕ ਹੈ। ਕਿਸਾਨ ਕ੍ਰੈਡਿਟ ਕਾਰਡ KCC, ਕਿਸਾਨ ਕ੍ਰੈਡਿਟ ਕਾਰਡ ਦੀ ਕਰਜ਼ੇ ਦੀ ਬਕਾਇਆ ਰਾਸ਼ੀ ਦੇ ਵਿੱਚ ਵੀ ਵਾਧਾ ਕਰਨ ਦੀ ਗੱਲ ਕਹੀ ਗਈ ਹੈ। ਕਿਸਾਨ ਕ੍ਰੈਡਿਟ ਕਾਰਡ ਦਾ ਉਦੇਸ਼ ਕਿਸਾਨਾਂ ਨੂੰ ਸਮੇਂ ਸਿਰ ਕਰਜ਼ਾ ਦਿਵਾਉਣਾ ਹੈ ਤਾਂ ਜੋ ਕਿਸਾਨ ਆਪਣੀਆਂ ਖੇਤੀਬਾੜੀ ਦੀਆਂ ਲੋੜਾਂ ਨੂੰ ਪੂਰੀਆਂ ਕਰ ਸਕੇ। ਇਸ ਵਿੱਚ ਬੀਜ, ਖਾਦਾਂ, ਕੀਟਨਾਸ਼ਕ ਇਹ ਸਭ ਕੁਝ ਖਰੀਦਣਾ ਤੇ ਵਾਢੀ ਤੋਂ ਬਾਅਦ ਦੇ ਖਰਚਿਆਂ ਨੂੰ ਵੀ ਪੂਰਾ ਕਰਨਾ ਸ਼ਾਮਿਲ ਹੈ। ਜੋ ਕਿਸਾਨ ਇਸ ਰਕਮ ਨੂੰ ਸਮੇਂ ਸਿਰ ਵਾਪਸ ਕਰਦੇ ਨੇ, ਉਹਨਾਂ ਨੂੰ ਸਰਕਾਰ ਵੱਲੋਂ ਵਿਸ਼ੇਸ਼ ਛੋਟ ਵੀ ਦਿੱਤੀ ਜਾਂਦੀ ਹੈ। ਸੋ ਕਿਸਾਨੀ ਦੇ ਕਰਜ਼ੇ ਤੇ ਅਸੀਂ ਜੇ ਥੋੜਾ ਜਿਹਾ ਜ਼ਿਕਰ ਕਰਨਾ ਚਾਹੀਏ, ਕੁਝ ਫਿਗਰਸ ਨੇ ਅਸੀਂ ਦਰਸ਼ਕਾਂ ਨੂੰ ਦਿਖਾਉਣੇ ਹਾਂ ਕਿਸਾਨੀ ਕਰਜ਼ੇ ਦੀਆਂ। ਪੰਜਾਬ ਦੇ ਕਿਸਾਨਾਂ ਤੇ ਕਰਜ਼ਾ, ਅਸੀਂ ਇਸ ਬਾਬਤ ਕਿਸਾਨ ਆਗੂਆਂ ਦੇ ਨਾਲ ਵੀ ਗੱਲਬਾਤ ਕਰਾਂਗੇ। ਜਗਜੀਤ ਸਿੰਘ dallewal ਸਾਡੇ ਨਾਲ ਜੁੜਨਗੇ, ਸਾਡੇ ਨਾਲ ਲੱਖੋਵਾਲ ਸਾਹਿਬ ਜੁੜਨਗੇ, ਹਰਿੰਦਰ ਸਿੰਘ ਲੱਖੋਵਾਲ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਮੈਂ ਥੋੜ੍ਹੀਆਂ ਜਿਹੀਆਂ ਫਿਗਰਸ ਦੱਸ ਦਿਆਂ ਕਿ ਇਸ ਵੇਲੇ ਜਿਹੜੀ ਕੇਂਦਰੀ ਵਿੱਤ ਮੰਤਰਾਲੇ ਨੇ ਰਿਪੋਰਟ ਸੰਸਦ ਦੇ ਵਿੱਚ ਰੱਖੀ ਹੈ, ਜੋ ਸਵਾਲ ਪੁੱਛਿਆ ਗਿਆ ਸੀ ਕਿ ਕਰਜ਼ਾ ਕਿੰਨਾ ਹੈ, ਉਸ ਨੂੰ ਲੈ ਕੇ ਇੱਕ ਰਿਪੋਰਟ ਰੱਖੀ ਗਈ ਹੈ, ਅੰਕੜੇ ਪੇਸ਼ ਕੀਤੇ ਗਏ ਨੇ, ਉਹਨਾਂ ਤੇ ਨਜ਼ਰ ਪਾ ਲੈਂਦੇ ਹਾਂ। ਅੰਕੜੇ ਕੀ ਕਹਿੰਦੇ ਆ? ਪੰਜਾਬ ਦੇ ਕਿਸਾਨਾਂ ਸਿਰ 1 ਲੱਖ ਕਰੋੜ ਤੋਂ ਕਰਜ਼ਾ ਟੱਪ ਚੁੱਕਿਆ ਹੈ, ਯਾਨੀ 1,04,000 ਕਰੋੜ ਦਾ ਕਰਜ਼ਾ ਹੈ। ਜੇ ਹਰਿਆਣਾ ਦੇਖੀਏ ਤਾਂ ਹਰਿਆਣਾ 'ਚ 99,026 ਕਰੋੜ ਦਾ ਖਰਚਾ ਹੈ, ਯਾਨੀ ਪੰਜਾਬ ਸਿਰ 1,04,000 ਤੇ ਹਰਿਆਣਾ ਸਿਰ 99,000, 5,000 ਕਰੋੜ ਦਾ ਫਰਕ ਹੈ ਸਿਰਫ ਪੰਜਾਬ ਤੇ ਹਰਿਆਣਾ ਦੇ ਵਿੱਚ। ਉਹਨਾਂ ਏਰੀਆ ਵਾਈਜ਼ ਜਾਂ ਕਿਸਾਨ ਜਿੰਨਾ ਖੇਤੀ ਦਾ ਰਕਬਾ ਹੈ ਉਸ ਦੇ ਮੁਤਾਬਕ ਵੀ ਫਰਕ ਪੰਜਾਬ ਤੇ ਹਰਿਆਣਾ ਦਾ ਹੈਗਾ, ਪਰ ਲਗਭਗ ਬਰਾਬਰ ਨੇ ਦੋਨੇ ਸੂਬੇ। ਜੰਮੂ ਕਸ਼ਮੀਰ ਦੇਖੀਏ 11,716 ਕਰੋੜ ਦਾ ਹੈ ਜੰਮੂ ਕਸ਼ਮੀਰ ਤੇ। ਪੰਜਾਬ, ਹਰਿਆਣਾ, ਹਿਮਾਚਲ ਤੇ ਜੰਮੂ ਕਸ਼ਮੀਰ ਚਾਰ ਸੂਬਿਆਂ ਨੂੰ ਜੇ ਅਸੀਂ ਮਿਲਾ ਕੇ ਦੇਖੀਏ, ਪੰਜਾਬ ਸਿਰ 1,04,353 ਕਰੋੜ ਜੋ ਵਿੱਤ ਮੰਤਰਾਲੇ ਨੇ ਸਦਨ ਦੇ ਵਿੱਚ ਅੰਕੜੇ ਪੇਸ਼ ਕੀਤੇ ਨੇ। ਫਿਰ ਆ ਗਿਆ ਹਰਿਆਣਾ, ਹਰਿਆਣਾ 'ਚ 99,026 ਕਰੋੜ, ਫਿਰ ਹੈ ਹਿਮਾਚਲ, ਹਿਮਾਚਲ 'ਚ 14,293 ਕਰੋੜ ਤੇ ਫਿਰ ਹੈ ਜੰਮੂ ਕਸ਼ਮੀਰ, ਜੰਮੂ ਕਸ਼ਮੀਰ 'ਚ 11,716 ਕਰੋੜ। ਇਹ ਸੰਸਦ ਦੇ ਵਿੱਚ ਵਿੱਤ ਮੰਤਰਾਲੇ ਨੇ ਰਿਪੋਰਟ ਪੇਸ਼ ਕੀਤੀ ਹੈ ਔਰ ਇਹਦੇ ਮੁਤਾਬਕ ਇਹ ਵੀ ਕਿਹਾ ਗਿਆ ਕਿ ਅੱਗੇ ਕੋਈ ਐਸੀ ਤਜਵੀਜ਼ ਨਹੀਂ ਹੈ, ਐਸਾ ਕੋਈ ਪ੍ਰਸਤਾਵ ਨਹੀਂ ਹੈ ਕਿਸਾਨਾਂ ਦੇ ਕਰਜ਼ੇ ਨੂੰ ਮਾਫ ਕਰਨ ਦਾ। ਫਿਰ ਕਿਸਾਨ ਕ੍ਰੈਡਿਟ ਕਾਰਡ ਜਿਹੜਾ ਹੈ KCC, ਕਿਸਾਨ ਕ੍ਰੈਡਿਟ ਕਾਰਡ, ਉਹਦੇ 'ਚ ਕਰਜ਼ੇ ਦੀ ਬਕਾਇਆ ਰਾਸ਼ੀ ਕਿੰਨੀ ਹੈ ਉਹਦਾ ਵੀ ਜ਼ਿਕਰ ਕਰ ਲੈਂਦੇ ਆ। 2021 ਦੇ ਵਿੱਚ 54,526 ਕਰੋੜ 54,526 ਕਰੋੜ ਸੀ। 2022 ਦੇ ਵਿੱਚ ਇਹ 55,000, 2024 ਦੇ ਵਿੱਚ 57,000 ਟੱਪ ਗਈ। 21 ਦੇ ਵਿੱਚ 54,526, 22 ਚ 55,754, ਫਿਰ 23 ਦੇ ਵਿੱਚ 55,428 ਤੇ 24 ਦੇ ਵਿੱਚ 57,830 ਕਰੋੜ ਦੀ ਰਾਸ਼ੀ ਹੋ ਗਈ ਤੇ 25 ਚ 57,536 ਤੇ ਪਹੁੰਚ ਗਈ, ਜਿਹੜੀ ਕਿਸਾਨ ਕ੍ਰੈਡਿਟ ਕਾਰਡ ਦੀ ਬਕਾਇਆ ਰਾਸ਼ੀ ਹੈ। ਕਿਸਾਨ ਕ੍ਰੈਡਿਟ ਕਾਰਡ ਦੇ ਵੀ ਇੰਨੇ ਪੈਸੇ ਨੇ ਔਰ ਤੁਸੀਂ ਹਿਸਾਬ ਲਾ ਲਓ ਕਿ 1 ਲੱਖ ਕਰੋੜ ਤੋਂ ਜ਼ਿਆਦਾ ਕਰਜ਼ਾ ਪੰਜਾਬ ਦੇ ਕਿਸਾਨਾਂ ਦੇ ਸਿਰ ਜਿਹੜਾ ਹੈ ਉਹ ਟੱਪ ਚੁੱਕਿਆ। 1,04,000 ਕਰੋੜ ਹੁਣ ਤੱਕ ਕਰਜ਼ਾ ਪਹੁੰਚ ਚੁੱਕਿਆ ਔਰ ਐਸਾ ਕੋਈ ਪ੍ਰਸਤਾਵ ਵੀ ਵਿਚਾਰ ਅਧੀਨ ਨਹੀਂ ਹੈ। ਸਾਡੇ ਨਾਲ ਹਰਿੰਦਰ ਸਿੰਘ ਲੱਖੋਵਾਲ ਜੁੜੇ ਨੇ, ਕਿਸਾਨ ਆਗੂ। ਲੱਖੋਵਾਲ ਸਾਹਿਬ, ਸੰਸਦ ਦੇ ਵਿੱਚ ਅੰਕੜੇ ਪੇਸ਼ ਕੀਤੇ ਗਏ ਨੇ ਜਿਨ੍ਹਾਂ ਦਾ ਮੈਂ ਜ਼ਿਕਰ ਕਰ ਰਿਹਾ ਸੀ, ਰਿਪੋਰਟ ਅਸੀਂ ਟੀਵੀ ਤੇ ਦਿਖਾ ਰਹੇ ਹਾਂ ਦਰਸ਼ਕਾਂ ਨੂੰ, ਤੁਸੀਂ ਦੇਖ ਸਕਦੇ ਹੋ। 1,04,000 ਕਰੋੜ ਨੂੰ ਕਰਜ਼ਾ ਟੱਪ ਚੁੱਕਿਆ ਹੈ ਔਰ ਜੇ ਆਪਾਂ ਆਪਣੀਆਂ ਗੁਆਂਢੀ ਸੂਬਿਆਂ ਦਾ ਜ਼ਿਕਰ ਕਰੀਏ ਤਾਂ ਉਹਨਾਂ ਦੇ ਮੁਕਾਬਲੇ ਕਾਫੀ ਜ਼ਿਆਦਾ ਹੈ। ਹਾਂ, ਹਰਿਆਣੇ ਦੇ ਨਾਲ ਬਹੁਤਾ ਫਰਕ ਨਹੀਂ ਹੈ, ਆਪਣਾ 1,04,000 ਹੈ, ਹਰਿਆਣੇ ਦਾ 99,000 ਹੈ, ਯਾਨੀ 5,000 ਕਰੋੜ ਦਾ ਫਰਕ ਹੀ ਹੈ, ਉਹਨਾਂ ਕੁ ਤੇ ਏਰੀਏ ਦਾ ਫਰਕ ਵੀ ਹੋਣਾ। ਸੋ ਕਿਸ ਲਿਹਾਜ਼ ਨਾਲ ਦੇਖ ਰਹੇ ਹੋ ਇਸ ਚੀਜ਼ ਨੂੰ, ਕਿੰਨੇ ਕੁ ਗੰਭੀਰਤਾ ਵੱਲ ਇਸ਼ਾਰਾ ਕਰਦੇ ਨੇ ਅੰਕੜੇ?
ਵਿਜੇ ਬਰਾੜ ਜੀ, ਇਹ ਇਕੱਲਾ ਬੈਂਕਾਂ ਦਾ ਸਰਕਾਰੀ ਆ ਕਿ ਇਹਦੇ ਵਿੱਚ ਪ੍ਰਾਈਵੇਟ ਵੀ ਆ? ਮੈਨੂੰ ਲੱਗਦਾ ਪ੍ਰਾਈਵੇਟ ਵੀ ਵੱਖਰਾ ਹੋਊਗਾ,
ਦੇਖੋ, ਜਿਹੜਾ ਪ੍ਰਾਈਵੇਟ ਤੇ ਅਲੱਗ ਹੋਏਗਾ, ਇਹ ਸਰਕਾਰੀ ਨਜ਼ਰ ਆਉਂਦਾ, ਹਾਲਾਂਕਿ ਇਹਦੇ ਵਿੱਚ ਕੋਈ ਮੈਂਸ਼ਨ ਨਹੀਂ ਕੀਤਾ ਗਿਆ ਕਿ ਇਹ ਕਿਹੜਾ ਹੈ, ਪਰ ਜੇ ਆਪਾਂ ਕੇਂਦਰੀ ਵਿੱਤ ਮੰਤਰਾਲੇ ਦੀ ਰਿਪੋਰਟ ਦੇਖੀਏ ਤਾਂ ਆਪਾਂ ਸਮਝ ਸਕਦੇ ਹਾਂ ਕਿ ਸਰਕਾਰੀ ਹੋਏਗਾ, ਕੋਆਪਰੇਟਿਵ ਬੈਂਕਾਂ ਦਾ ਹੋ ਸਕਦਾ ਹੈ।
ਇਹ ਸਰਕਾਰੀ ਹੋਊਗਾ।
ਹਾਂ,
ਹਾਂ, ਇਹ ਕਰਜ਼ਾ ਜਿਹੜਾ ਅਸੀਂ ਬੜੇ ਸਾਲਾਂ ਤੋਂ ਰੌਲਾ ਪਾਉਂਦੇ ਆ ਰਹੇ ਹਾਂ ਵੀ ਸਾਨੂੰ ਭਾਅ ਘੱਟ ਮਿਲਦੇ ਆ।
ਹੂੰ ਹੂੰ
1966-67 ਚ ਭਾਅ ਬੰਨੇ ਸੀ। ਅਸੀਂ ਤਾਂ ਸਰਕਾਰ ਨੂੰ ਕਹਿੰਦੇ ਹੀ ਰੋਜ਼ ਆਉਂਦੇ ਆ ਵੀ ਸਾਡੇ ਨਾਲ ਟੇਬਲ ਤੇ ਬਹਿ ਕੇ ਹਿਸਾਬ ਕਰ ਲਓ ਵੀ ਜਿੰਨਾ ਇਹ ਕਿਹੜਾ 1 ਲੱਖ ਕਰੋੜ ਆ ਜਾਂ 1.5 ਲੱਖ ਕਰੋੜ ਆ, ਇਹ ਤਾਂ ਸਾਨੂੰ ਉਦੋਂ ਵੱਧ ਸਾਨੂੰ ਘੱਟ ਜਿਹੜੇ ਭਾਅ ਮਿਲੇ ਨੇ, ਉਹਦੇ ਕਰਕੇ ਕਿਸਾਨਾਂ ਸਿਰ ਕਰਜ਼ਾ ਹੋਇਆ।
ਜੀ, ਠੀਕ ਹੈ।
ਦੋ ਹੀ ਤਾਂ ਸੂਬੇ ਸੀ, ਪੰਜਾਬ ਤੇ ਹਰਿਆਣਾ, ਜਿਹੜਾ ਦੇਸ਼ ਦਾ ਢਿੱਡ ਭਰਦੇ ਸੀ।
ਹੂੰ
60-70% ਅਸੀਂ ਅਨਾਜ ਦਿੰਦੇ ਸੀ ਜਾਂ ਦੇਸ਼ ਭੁੱਖਾ ਮਰਦਾ। ਹਿਮਾਚਲ 'ਚ ਤਾਂ ਕੋਈ ਅਨਾਜ ਹੀ ਨਹੀਂ ਹੁੰਦਾ, ਕੋਈ J&K 'ਚ ਕਿੰਨਾ ਕੁ ਅਨਾਜ ਹੁੰਦਾ।
ਹੂੰ ਠੀਕ ਹੈ।
ਉਹਦੇ ਕਰਕੇ ਸਾਡੇ ਦੋ ਹੀ ਸੂਬਿਆਂ ਸਿਰ ਇਹ ਕਰਜ਼ਾ ਚੜਿਆ। ਸਰਕਾਰ ਇਹ ਵੀ ਕਹਿੰਦਾ ਹੁੰਦਾ ਸੀ ਆਮ ਲੋਕ ਵੀ ਜੀ ਪੰਜਾਬ ਵਾਲੇ ਤਾਂ ਪੈਸੇ ਉਡਾਉਂਦੇ ਨੇ, ਫਜ਼ੂਲ ਖਰਚੀ ਕਰਦੇ ਆ। ਹੁਣ ਤਾਂ ਹਰਿਆਣਾ ਵੀ ਬਰਾਬਰ ਖੜਾ। ਹੁਣ ਤਾਂ ਪੰਜਾਬ ਨੂੰ ਤੁਸੀਂ ਹਾਂ ਨਾਲ ਹੀ ਉਹਨਾਂ ਦਾ ਏਰੀਆ ਵੀ ਘੱਟ ਆ ਨਾ ਸਾਡੇ ਤੋਂ, 60-40 ਆ ਸਾਡੇ ਕੋਲ,
ਹਰਿਆਣਾ ਦਾ 99,000 ਹੈ, 5,000 ਦਾ ਹੀ ਫਰਕ ਹੈ। ਇਹ ਏਰੀਆ ਵੀ ਘੱਟ ਹੈ, ਮੈਂ ਉਹੀ ਜ਼ਿਕਰ ਕਰ ਰਿਹਾ ਸੀ। ਹੂੰ
ਤੇ ਉਹ ਸਾਡੇ ਨਾਲੋਂ ਉੱਪਰ ਚਲੇ ਗਿਆ ਹਰਿਆਣਾ ਤਾਂ ਜੇ 60-40 ਦਾ ਹਿਸਾਬ ਲਾਈਏ।
ਹੂੰ
ਤੇ ਇਸ ਲਈ ਇਹ ਵੀ ਇਹਨਾਂ ਦੀ ਗਲਤ ਹੋ ਗਈਆਂ ਵੀ ਇਹਨੇ ਵਿਆਹਾਂ ਤੇ ਖਰਚ ਕਰਦੇ ਆ, ਇਹ ਨਜਾਇਜ਼ ਖਰਚ ਕਰਦੇ ਆ, ਕਿਸਾਨਾਂ ਦੇ ਖਰਚੇ ਵੱਖਰੇ ਨੇ, ਇਹ ਸ਼ਰਾਬ ਪੀਂਦੇ ਨੇ, ਇਹ ਨਸ਼ੇ ਕਰਦੇ ਨੇ, ਇਹ ਗੱਲ ਵੀ ਖਤਮ ਹੋ ਗਈ ਆ।
ਹੂੰ ਹੂੰ
ਇਸ ਲਈ ਵੱਡੀ ਗੱਲ ਤਾਂ ਇਹੀ ਆ ਵੀ ਸਾਨੂੰ ਜਿਹੜੇ ਆ ਭਾਅ, ਜਿਹੜੀ MSP, ਅਸੀਂ ਫਿਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਮੰਗਦੇ ਆ, ਤੇ ਉਹਦੇ ਕਰਕੇ ਸਾਡੇ ਤੇ ਕਰਜ਼ੇ ਚੜ੍ਹੇ ਆ। ਇਸ ਲਈ ਅਸੀਂ ਤਾਂ ਇਹੀ ਮੰਗ ਕਰਦੇ ਵੀ ਕਰਜ਼ੇ ਸਾਰੇ ਇੱਕਦਮ ਕਲੀਅਰ ਕਰਨ ਕਿਸਾਨਾਂ ਦੇ, ਤੇ ਸਾਨੂੰ ਭਾਅ ਜਿਹੜੇ ਨੇ ਉਹ MSP ਹੈ ਜਿਹੜੀ ਸਵਾਮੀਨਾਥਨ ਮੁਤਾਬਕ ਮਿਲੇ ਤਾਂ ਕਿਸਾਨ ਬਚ ਸਕਦਾ, ਨਹੀਂ ਕਿਸਾਨ ਸਿਰੇ ਖੁਦਕੁਸ਼ੀਆਂ ਕਰੀ ਜਾਣ।
ਸਾਡੇ ਨਾਲ dallewal ਸਾਹਿਬ ਵੀ ਜੁੜ ਗਏ ਨੇ, ਜਗਜੀਤ ਸਿੰਘ dallewal। Dallewal ਸਾਹਿਬ, ਅਸੀਂ ਆંકੜਿਆਂ ਦਾ ਜ਼ਿਕਰ ਕਰ ਰਹੇ ਹਾਂ। ਪਾਰਲੀਮੈਂਟ ਦੇ ਵਿੱਚ ਕੇਂਦਰੀ ਵਿੱਤ ਮੰਤਰਾਲੇ ਦੀ ਇੱਕ ਰਿਪੋਰਟ ਪੇਸ਼ ਕੀਤੀ ਗਈ ਹੈ, ਕੋਈ ਸਵਾਲ ਕਿਸੇ ਨੇ ਪੁੱਛਿਆ ਹੋਣਾ, ਉਸ ਦੇ ਵਿੱਚ ਉਹਨਾਂ ਨੇ ਇੱਕ ਰਿਪੋਰਟ ਪੇਸ਼ ਕੀਤੀ ਹੈ, ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਸਿਰ ਕਿੰਨਾ ਕਰਜ਼ਾ ਹੈ ਉਹਦੇ ਅੰਕੜੇ ਦੱਸੇ ਗਏ ਹੈ। ਪੰਜਾਬ ਸਿਰ 1,04,000 ਕਰੋੜ ਤੇ ਹਰਿਆਣਾ ਸਿਰ 99,000 ਕਰੋੜ, 5,000 ਦਾ ਫਰਕ ਹੈ ਪੰਜਾਬ ਤੇ ਹਰਿਆਣੇ ਦਾ। ਕਿਸ ਗੰਭੀਰ ਸਥਿਤੀ ਵੱਲ ਇਸ਼ਾਰਾ ਕਰ ਰਿਹਾ?
ਦੇਖੋ, ਅਸਲ ਗੱਲ ਇਹ ਹੈ ਜੀ ਕਿ ਲੰਬੇ ਸਮੇਂ ਤੋਂ ਜੇ ਅਗਰ ਇਹਨੂੰ ਤੁਸੀਂ ਸਵਾਰ ਕੇ ਗੰਭੀਰਤਾ ਨਾਲ ਵਾਚੋਗੇ ਤਾਂ ਸਿੱਟਾ ਇਹ ਨਿਕਲ ਕੇ ਆ ਰਿਹਾ ਹੈ ਕਿ ਕਿਸਾਨ ਦੇਸ਼ ਦੇ ਆਮ ਲੋਕਾਂ ਦੀ, ਆਮ ਜਨਤਾ ਦਾ ਢਿੱਡ ਭਰਨ ਦੇ ਵਾਸਤੇ ਵਰਤਿਆ ਗਿਆ, ਇੱਕ ਸਾਧਨ ਦੇ ਤੌਰ ਤੇ ਵਰਤਿਆ ਗਿਆ ਹੈ।
ਜੀ,
ਔਰ ਇੱਥੇ ਪੰਜਾਬ ਦੇ ਵਿੱਚ ਲੋਕਾਂ ਦੇ ਉੱਤੇ ਜ਼ਿਆਦਾ ਕਰਜ਼ਾ ਹੋਣ ਦਾ ਜਿਹੜਾ ਮੇਨ ਰੀਜ਼ਨ ਇੱਕ ਇਹ ਵੀ ਹੈ ਕਿ ਜਦੋਂ ਗ੍ਰੀਨ ਰੈਵੋਲੂਸ਼ਨ ਨੂੰ ਸਭ ਤੋਂ ਜ਼ਿਆਦਾ ਪ੍ਰਭਾਵੀ ਢੰਗ ਨਾਲ ਉਹ ਪੰਜਾਬ ਨੇ ਅਡਾਪਟ ਕੀਤਾ, ਔਰ ਜਦੋਂ ਪੰਜਾਬ ਨੇ ਉਹਨੂੰ ਅਡਾਪਟ ਕੀਤਾ, ਰਸਾਇਣਿਕ ਖੇਤੀ ਦਾ ਵਾਧਾ ਹੋਇਆ, ਮਹਿੰਗੇ ਬੀਜ ਲੈ ਕੇ ਬੀਜਣੇ ਪਏ, ਮਹਿੰਗੀਆਂ ਖਾਦਾਂ ਪਈਆਂ, ਉਸ ਤੋਂ ਅਗਲਾ ਨੁਕਸੇ ਪਿਆ ਕਿ ਜਿਹੜਾ ਬਹੁਤ ਮਹਿੰਗੀਆਂ ਮਹਿੰਗੀਆਂ ਜਿਹੜੀਆਂ ਜਿਨ੍ਹਾਂ ਦੀ ਕੋਈ ਕੰਟਰੋਲ ਹੀ ਨਹੀਂ ਜਿਨ੍ਹਾਂ ਦੇ ਉੱਤੇ, ਉਹ ਪੈਸਟੀਸਾਈਡ ਵਗੈਰਾ, ਵੀਡੀਸਾਈਡ ਵਗੈਰਾ ਉਹ ਲੈ ਕੇ ਲੋਕਾਂ ਨੇ ਵਰਤੀਆਂ ਔਰ ਵੱਡੀ ਪੱਧਰ ਤੇ ਅੱਜ ਵੀ ਵਰਤੀਆਂ ਜਾ ਰਹੀਆਂ ਨੇ।
ਜੀ ਠੀਕ ਹੈ, ਠੀਕ ਹੈ।
ਔਰ ਉਸ ਦੇ ਜ਼ਰੀਏ ਕਿਸਾਨਾਂ ਦੀ ਇੱਕ ਵੱਡੀ ਪੱਧਰ ਦੇ ਉੱਤੇ ਲੁੱਟ ਹੋਈ ਹੈ। ਔਰ ਉਹ ਲੁੱਟ ਨੇ ਆਟੋਮੈਟਿਕ ਸੁਭਾਵਿਕ ਹੈ ਕਿ ਜਦੋਂ ਦੂਸਰੇ ਪਾਸੋਂ ਪੈਸਾ ਲੁੱਟਿਆ ਜਾਣਾ ਤੇ ਕਰਜ਼ਾ ਫਿਰ ਚੜ੍ਹਨਾ ਹੀ ਚੜ੍ਹਨਾ, ਪੈਸੇ ਦਾ ਕਿਤੋਂ ਨਾ ਕਿਤੋਂ ਕਾਰੋਬਾਰ ਨੂੰ ਕੰਪਲੀਟ ਕਰਨ ਵਾਸਤੇ ਲੈਣਾ ਹੀ ਪੈਣਾ ਨਾ।
ਪਰਤ ਦਰ ਪਰਤ ਚੜ੍ਹਦਾ ਗਿਆ।
ਸੋ ਮੇਨ ਰੀਜ਼ਨ ਹੈ ਕਿ ਜਿਹੜੀ ਗ੍ਰੀਨ ਰੈਵੋਲੂਸ਼ਨ ਨੇ ਸਾਡੇ ਕਿਸਾਨਾਂ ਨੂੰ ਡੋਬਿਆ ਹੈ ਔਰ ਦੇਸ਼ ਦਾ ਢਿੱਡ ਜ਼ਰੂਰ ਭਰਤਾ ਕੱਲ ਉਹ, ਪਰ ਦੂਜੇ ਪੱਖ ਦੇ ਉੱਤੇ ਜਿਹੜਾ ਲੋਕਾਂ ਦਾ ਢਿੱਡ ਭਰਨ ਵਾਲਾ ਅੱਜ ਖੁਦਕਸ਼ੀਆਂ ਕਰਕੇ ਮਰਨ ਲਈ ਮਜਬੂਰ ਹੋਇਆ। ਇਸੇ ਗੱਲ ਨੂੰ ਲੈ ਕੇ ਹੀ ਬਾਰ-ਬਾਰ ਬਾਰ-ਬਾਰ ਆਪਾਂ ਰੌਲਾ ਪਾ ਰਹੇ ਹਾਂ ਕਿ ਕਿਸਾਨ ਦਾ ਕਰਜ਼ਾ ਮੈਂ ਜਿਹੜਾ ਚੜ੍ਹਿਆ ਕਹਿ ਦਿੰਦੇ ਨਾ ਜੀ ਆਪਾਂ, ਮੈਨੂੰ ਲੱਗਦਾ ਚੜ੍ਹਿਆ ਕਹਿਣਾ ਵੀ ਠੀਕ ਨਹੀਂ ਹੈ।
ਜੀ,
ਇਹ ਕਹਿਣਾ ਬਣਦਾ ਹੈ ਕਿ ਕਿਸਾਨਾਂ ਦੇ ਸਿਰ ਇਹ ਕਰਜ਼ਾ ਜਾਣ ਬੁੱਝ ਕੇ ਮੜ੍ਹਿਆ ਗਿਆ। ਕਿਵੇਂ ਮੜ੍ਹਿਆ ਗਿਆ? ਤੁਸੀਂ ਦੇਖੋ, 1951 ਦੇ ਵਿੱਚ ਸਾਡੇ ਕਨਸਟੀਟਿਊਸ਼ਨ ਦੇ ਵਿੱਚ ਪਹਿਲੀ ਅਮੈਂਡਮੈਂਟ ਹੁੰਦੀ ਹੈ ਔਰ ਉਹਦੇ ਵਿੱਚ 9th schedule ਜੋੜਿਆ ਗਿਆ ਜਦੋਂ, ਤੇ ਉਹਨੂੰ ਇਹ ਕਿਹਾ ਗਿਆ ਕਿ ਜਿੰਨੇ ਵੀ ਕਾਨੂੰਨ ਇਸ 9th schedule ਦੇ ਵਿੱਚ ਐਂਟਰ ਕੀਤੇ ਜਾਣਗੇ, ਉਹ ਸਾਰੇ ਦੇ ਸਾਰੇ ਕਾਨੂੰਨਾਂ ਦੇ ਖਿਲਾਫ ਭਾਰਤ ਦੇ ਲੋਕ ਕੋਰਟ ਨਹੀਂ ਜਾ ਸਕਣਗੇ।
ਠੀਕ ਹੈ।
ਔਰ ਅੱਗੇ ਜਾ ਕੇ ਅਸੈਂਸ਼ੀਅਲ ਕਮੋਡਿਟੀ ਐਕਟ ਬਣਾ ਦਿੱਤਾ, ਉਹਦੇ ਵਿੱਚ ਖੇਤੀ ਦੀਆਂ ਸਾਰੀਆਂ ਫਸਲਾਂ ਜੋੜਤੀਆਂ ਤੇ ਉਹਨੂੰ ਵੀ ਚੱਕ ਕੇ 9th schedule ਚ ਪਾਤਾ, ਤਾਂ ਕਿ ਲੋਕ ਆਪਦੀ ਫਸਲ ਦਾ ਭਾਅ ਲੈਣ ਲਈ ਕੋਰਟ ਦਾ ਸਹਾਰਾ ਹੀ ਨਾ ਲੈ ਸਕਣ।
ਠੀਕ ਹੈ।
ਤੋ ਇਹਨੂੰ ਤਾਂ ਇਹ ਕਹਿ ਰਿਹਾ ਕਿ ਮੜਿਆ ਗਿਆ ਹੈ, ਕਿਉਂਕਿ ਰੇਟ ਨਾ ਲੈ ਸਕਣ, ਉਹਦਾ ਜਾਬਤਾ ਪਹਿਲਾਂ ਹੀ ਕਰਤਾ ਅਗਲਿਆਂ ਨੇ।
ਪਰ ਹੁਣ dallewal ਸਾਹਿਬ, ਸਵਾਲ ਇਹ ਹੈ, ਜਦੋਂ ਆਪਾਂ ਇਸ ਫਿਗਰ ਨੂੰ ਦੇਖਦੇ ਆ, ਹੁਣ ਸਵਾਲ ਇਹ ਹੈ ਕਿ ਰਾਹ ਕੀ ਹੈ ਇਹਦੇ ਚੋਂ ਨਿਕਲਣ ਦਾ?
ਦੇਖੋ, ਇਹਦੇ ਚੋਂ ਨਿਕਲਣ ਦਾ ਰਾਹ ਤੁਸੀਂ ਮੈਨੂੰ ਲੱਗਦਾ ਇਹ ਤਾਂ ਇੱਕ ਲੰਬੀ ਡਿਬੇਟ ਦੀ ਲੋੜ ਹੈ। ਸਰਕਾਰਾਂ ਬੈਠਣ, ਸੀਰੀਅਸ ਹੋ ਕੇ, ਸੰਜੀਦਾ ਹੋ ਕੇ ਬੈਠਣ, ਤਾਂ ਕਿ ਕਿਸਾਨ ਦੀ ਅੱਜ ਤੱਕ ਕਾਸਟ ਆਫ ਪ੍ਰੋਡਕਸ਼ਨ ਦੇ ਉੱਤੇ ਕਦੇ ਕਿਸੇ ਨੇ ਗੱਲ ਹੀ ਨਹੀਂ ਕੀਤੀ, ਕਦੇ ਕਿਸੇ ਨੇ ਚਰਚਾ ਹੀ ਨਹੀਂ ਕੀਤੀ ਕਿ ਕਾਸਟ ਆਫ ਪ੍ਰੋਡਕਸ਼ਨ ਕੀ ਹੈ। ਅਗਰ ਕਾਸਟ ਆਫ ਪ੍ਰੋਡਕਸ਼ਨ ਤੇ ਗੱਲ ਕਰੀਏ ਤਾਂ ਪਿਛਲੇ ਲੰਬੇ ਸਮੇਂ ਦੇ ਉੱਤੋਂ ਇਹ ਚਰਚਾਵਾਂ ਨਿਕਲ ਕੇ ਬਾਹਰ ਆ ਰਹੀਆਂ ਨੇ ਕਿ 2014 ਦੇ ਵਿੱਚ ਇੱਕ ਸਰਵੇ ਆਇਆ ਜਿਹਦੇ 'ਚ ਇਹ ਕਿਹਾ ਗਿਆ ਕਿ 2880 ਰੁਪਏ ਪਰ ਕੁਇੰਟਲ ਕਣਕ ਦੇ ਉੱਤੇ ਖਰਚਾ ਆਉਂਦਾ ਹੈ।
ਠੀਕ ਹੈ।
ਹੁਣ ਸਰਕਾਰ ਉਦੋਂ ਰੇਟ ਦੇ ਰਹੀ ਸੀਗੀ 1500 ਕੁਛ ਰੁਪਏ, 2880 ਰੁਪਏ ਕਿਸਾਨ ਖਰਚਾ ਕਰ ਰਿਹਾ ਹੈ, ਤਾਂ ਉਹਨੂੰ ਘਾਟਾ ਹੀ ਪੈਣਾ। ਤੇ ਜਦੋਂ ਕੁਇੰਟਲ ਦੇ ਮਗਰ ਘਾਟਾ ਪੈਣਾ ਹੈ ਤੇ ਜਿੰਨੇ ਕੁਇੰਟਲ ਵੱਧ ਪੈਦਾ ਕਰਕੇ ਵੇਚੇ ਉਹਨੇ, ਉਹਨੂੰ ਓਨਾ ਘਾਟਾ ਵਧਿਆ ਔਰ ਉਹ ਘਾਟਾ ਪੂਰਾ ਕਰਨ ਦੇ ਲਈ ਉਹਨੂੰ ਕਰਜ਼ਾ ਚੱਕਣਾ ਪਿਆ। ਸੋ ਮੇਰਾ ਕਹਿਣ ਦਾ ਭਾਵ ਇਹ ਸੀਗੀ ਕਿ ਕਿਸਾਨ ਦੀਆਂ ਫਸਲਾਂ ਦੇ ਉੱਤੇ ਜਿਹੜੀ ਕਾਸਟ ਆਫ ਪ੍ਰੋਡਕਸ਼ਨ ਹੈ, ਇਹਦੇ ਉੱਤੇ ਬਾਕਾਇਦਾ ਬੈਠ ਕੇ ਚਰਚਾ ਦੀ ਲੋੜ ਹੈ। ਸੰਜੀਦਾ ਹੋ ਕੇ ਸਰਕਾਰਾਂ ਬਹਿ ਕੇ ਇਸ ਤੇ ਚਰਚਾ ਕਰਨ ਤਾਂ ਕਿ ਬਹੁਤ ਸਾਰੇ ਭੁਲੇਖੇ ਨਿਕਲਣ। ਅੱਜ ਜਦੋਂ ਅਸੀਂ ਪ੍ਰੋਟੈਸਟ ਕਰਦੇ ਹਾਂ, ਅੰਦੋਲਨ ਕਰਦੇ ਹਾਂ, ਕੁਝ ਹਿੱਸੇ ਦੇ ਲੋਕ ਵਿੱਚ ਜਿਨ੍ਹਾਂ ਨੂੰ ਖੇਤੀ ਬਾਰੇ ਕੋਈ ਜਾਣਕਾਰੀ ਨਹੀਂ, ਉਹ ਇਉਂ ਕਹਿੰਦੇ ਵੀ ਅਸੀਂ ਸੁਣ ਲੈਂਦੇ ਹਾਂ, ਇਹਨਾਂ ਦਾ ਢਿੱਡ ਨਹੀਂ ਜੀ ਭਰਦਾ, ਦੇਖੋ ਕਿੰਨਾ ਝਾੜ ਨਿਕਲਣ ਲੱਗ ਪਿਆ, ਕਿੰਨਾ ਭਾਅ ਦੇਤਾ ਸਰਕਾਰ ਨੇ। ਤੇ ਸਰਕਾਰ ਵੀ ਸਾਨੂੰ ਰੱਜ ਕੇ ਬਦਨਾਮ ਕਰਦੀ ਹੈ ਇਸ ਗੱਲ ਦੇ ਉੱਤੇ ਕਿ ਬਈ ਅਸੀਂ ਤਾਂ ਰੇਟ ਦੁੱਗਣੇ ਕਰਤੇ, ਇਨਕਮ ਡਬਲ ਕਰਤੀ, ਅਸੀਂ ਤਾਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਤੀ, ਕਹਿ ਰਹੀ ਹੈ, ਆਪਾਂ ਸੁਣਦੇ ਹਾਂ ਰੋਜ਼। ਲੇਕਿਨ ਫਰਕ ਇੰਨਾ ਖੜਾ ਹੈ ਜਿਹੜਾ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ। ਆ ਪਿੱਛੇ 2 ਸਾਲ ਪਹਿਲਾਂ, 2-3 ਸਾਲ ਪਹਿਲਾਂ ਜਦੋਂ ਆਪਣਾ ਪਿੱਛੇ ਅੰਦੋਲਨ ਚੱਲਦਾ ਸੀਗਾ ਦਿੱਲੀ 'ਚ ਗੰਨੇ ਦੀ ਕਾਸਟ ਆਫ ਪ੍ਰੋਡਕਸ਼ਨ ਦੇ ਉੱਤੇ ਇੱਕ ਵਾਰੀ ਬੈਠਣ ਦਾ ਮੌਕਾ ਮਿਲ ਗਿਆ।
ਜੀ,
ਔਰ ਜਦੋਂ ਅਸੀਂ ਉੱਥੇ ਬੈਠੇ ਹਾਂ, ਉਸ ਵੇਲੇ ਆਪਾਂ ਇਹ ਦੇਖਿਆ ਕਿ ਉਸ ਕਮੇਟੀ ਦੇ ਵਿੱਚ ਬੈਠੇ ਆ ਨੇ ਅਸੀਂ, ਇਹਨਾਂ ਦੇ ਅਫਸਰ ਬੈਠੇ ਸਰਕਾਰ ਦੇ, ਸਿੱਧ ਕਰਤਾ, ਤਸੱਲੀ ਕਰਾਤੀ ਕਿ 470 ਰੁਪਏ ਪ੍ਰਤੀ ਕੁਇੰਟਲ ਕਿਸਾਨ ਦਾ ਲਾਗਤ ਖਰਚਾ ਹੈ।
ਹੁਣ ਜਦੋਂ 470 ਰੁਪਏ ਲਾਗਤ ਖਰਚਾ ਹੈ, ਰੇਟ ਅਗਲੇ 300 ਦੇ ਲਗਭਗ ਦੇਣਗੇ, ਉਹ 170 ਰੁਪਏ ਕੁਇੰਟਲ ਮਗਰ ਤਾਂ ਉਹਦਾ ਉਹਨੂੰ ਉਦੋਂ ਲਾਸ ਹੀ ਜੁੜਨਾ ਨਾ ਜੀ।
ਠੀਕ ਹੈ, ਗੰਨੇ ਦਾ।
ਔਰ ਉਹਨੂੰ ਕਿਤੋਂ ਨਾ ਕਿਤੋਂ ਪੂਰਾ ਕਰਨ ਦੇ ਲਈ ਫਿਰ ਕਰਜ਼ਾ ਚੱਕਣਾ ਪਏਗਾ। ਸੋ ਇਸ ਲਈ ਕਾਸਟ ਆਫ ਪ੍ਰੋਡਕਸ਼ਨ ਦੇ ਪ੍ਰਤੀ ਮਤਲਬ ਸਰਕਾਰਾਂ ਸੀਰੀਅਸ ਹੋਣ, ਅਸਲ ਤਾਂ ਕਿਸਾਨੀ ਪ੍ਰਤੀ ਸੀਰੀਅਸ ਹੋਣਗੀਆਂ ਤਾਂ ਹੀ ਜਾ ਕੇ ਕਾਸਟ ਆਫ ਪ੍ਰੋਡਕਸ਼ਨ ਤੇ ਵਰਕ ਹੋਊਗਾ, ਔਰ ਉਹ ਵਰਕ ਦੀ ਵੱਡੀ ਲੋੜ ਹੈ। ਤੇ ਕਿਸਾਨਾਂ ਦਾ ਉਹਨੂੰ ਸਮਝ ਕੇ ਸਾਰੀ ਗੱਲ ਨੂੰ ਇੱਕ ਯਕ ਮੁਸ਼ਤ ਤਾਂ ਕਿਸਾਨ ਦਾ ਕਰਜ਼ਾ ਖਤਮ ਕਰਨਾ ਪੈਣਾ, ਨਹੀਂ ਤਾਂ ਕਿਸਾਨ ਦੀ ਖੁਦਕੁਸ਼ੀਆਂ ਨਹੀਂ ਰੁਕ ਸਕਦੀਆਂ।
ਠੀਕ ਹੈ।
ਲਗਭਗ ਹੁਣ ਤਾਂ ਆਪਣੀ ਜਿਹੜੀ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਸੀ, ਇਹ ਕਮੇਟੀ ਨੇ ਕਲੀਅਰ ਕਰਤਾ, ਦੱਸਤਾ ਨਾ ਕਿ ਵੀ 4 ਲੱਖ ਕਿਸਾਨ ਖੁਦਕੁਸ਼ੀ ਕਰਕੇ ਮਰ ਗਿਆ। ਇਹ ਉਹ ਕਮੇਟੀ ਕਹਿ ਰਹੀ ਹੈ, ਲੇਕਿਨ ਮੇਰਾ ਮੰਨਣਾ ਇਹ ਹੈ ਕਿ 4 ਲੱਖ ਤਾਂ ਉਸ ਕਮੇਟੀ ਦੀਆਂ ਫਿਗਰਾਂ 'ਚ ਆ ਗਿਆ, ਬਟ ਵੱਡਾ ਹਿੱਸਾ ਉਹ ਆ ਜਿਹੜਾ ਕਿਸੇ ਗਿਣਤੀ 'ਚ ਨਹੀਂ ਆਉਂਦਾ, ਕਿਸੇ ਰਿਪੋਰਟ 'ਚ ਨਹੀਂ ਆਇਆ।
ਕਿਸੇ ਰਿਪੋਰਟ 'ਚ ਆਇਆ ਨਹੀਂ। ਠੀਕ ਹੈ।
ਸੋ ਜਦੋਂ ਟੋਟਲ ਦੀ ਅਸੀਂ ਗੱਲ ਕਰਦੇ ਹਾਂ ਨਾ ਜੀ, ਤਾਂ ਟੋਟਲ ਗੱਲ ਇਹ ਸਾਹਮਣੇ ਆਉਂਦੀ ਹੈ ਕਿ 7 ਲੱਖ ਕਿਸਾਨ ਅੱਜ ਤੱਕ ਸਾਡਾ ਖੁਦਕੁਸ਼ੀਆਂ ਕਰਕੇ ਜਾਨ ਗਵਾ ਚੁੱਕਿਆ ਹੈ।
ਜੀ,
ਔਰ ਸਰਕਾਰਾਂ ਆਰਾਮ ਨਾਲ ਸੀਰੀਅਸ ਨਹੀਂ ਗੀਆਂ, ਆਰਾਮ ਨਾਲ ਬੈਠੀਆਂ ਨੇ, ਸੁੱਤੀਆਂ ਹੋਈਆਂ ਨੇ, ਕੁੰਭਕਰਨੀ ਨੀਂਦ।
ਠੀਕ ਹੈ।
ਤੋਂ ਬਹੁਤ ਚੰਗੀ ਗੱਲ ਹੈ ਇਸ ਡਿਬੇਟਾਂ ਦੇ ਵਿੱਚ ਜ਼ਰੀਏ ਘੱਟੋ ਘੱਟ ਸਰਕਾਰ ਦੇ ਕੰਨ ਤੱਕ ਇਹ ਤਾਂ ਗੱਲ ਪਹੁੰਚ ਗਈ ਨਾ ਅੱਜ ਦੀ ਰਿਪੋਰਟ ਦੇ ਜ਼ਰੀਏ ਕਿ ਬਈ ਪੰਜਾਬ ਦੇ ਕਿਸਾਨਾਂ ਸਿਰ 100 ਕਲੀਅਰ ਹੋ ਗਿਆ।
ਠੀਕ ਹੈ। ਸਰਕਾਰ ਨੇ ਦਿੱਤੀ ਹੈ, ਵਿੱਤ ਮੰਤਰਾਲੇ ਨੇ ਦਿੱਤੀ ਹੈ ਜੀ।
ਵਿੱਤ ਮੰਤਰਾਲੇ ਦੀ ਹੈ, ਉਹਨਾਂ ਦੀ
ਵਿੱਤ ਮੰਤਰਾਲੇ ਨੇ ਦਿੱਤੀ ਹੈ ਸੰਸਦ ਦੇ ਵਿੱਚ।
ਸੰਸਦ। ਇਹਨੂੰ ਹੁਣ ਮਤਲਬ ਸਰਕਾਰ ਨੂੰ ਇਹਨੂੰ ਐਕਸੈਪਟ ਕਰ ਲੈਣਾ ਚਾਹੀਦਾ, ਮੰਨ ਲੈਣਾ ਚਾਹੀਦਾ ਤੇ ਕਿਸਾਨਾਂ ਦਾ ਕਰਜ਼ੇ ਦੀ ਜਿੰਨਾ ਚਿਰ ਮੁਕਤੀ ਨਹੀਂ ਹੁੰਦੀ ਉਨੀ ਦੇਰ ਤੱਕ ਖੁਦਕੁਸ਼ੀਆਂ ਨਹੀਂ ਰੁਕ ਸਕਦੀਆਂ।
ਠੀਕ ਹੈ, ਚਲੋ ਧੰਨਵਾਦ ਸਾਡੇ ਨਾਲ ਜੁੜਨ ਲਈ। dallewal ਸਾਹਿਬ, ਲੱਖੋਵਾਲ ਸਾਹਿਬ ਜੁੜੇ ਸੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਤਾਂ ਕਿਸਾਨੀ ਦੀ ਹਾਲਤ ਬਿਆਨ ਕਰਦੀ ਇਹ ਰਿਪੋਰਟ ਹੈ ਅਸਲ ਦੇ ਵਿੱਚ, ਜਿਵੇਂ ਜਗਜੀਤ ਸਿੰਘ dallewal ਜਾਂ ਹਰਿੰਦਰ ਲੱਖੋਵਾਲ ਕਹਿ ਰਹੇ ਸੀ ਕਿ ਕਿਸਾਨ ਦੀ ਹਾਲਤ ਜਿਹੜੀ ਹੈ ਉਹ ਬੇਹੱਦ ਦਿਨੋਂ ਦਿਨ ਉਸ ਤੇ ਪਰਤ ਦਰ ਪਰਤ ਕਰਜ਼ਾ ਜਿਹੜਾ ਚੜ੍ਹ ਰਿਹਾ, ਉਸ ਹਾਲਤ ਨੂੰ ਹੋਰ ਅੱਗੇ ਮੰਦਾ ਕਰਦੀ ਜਾ ਰਹੀ ਹੈ, ਕਿਉਂਕਿ ਜੇ ਇੱਕ ਫਸਲ ਦੇ ਨਾਲ ਪਿਛਲਾ ਕਰਜ਼ਾ ਨਹੀਂ ਉਤਰਿਆ ਔਰ ਅਗਲਾ ਹੋਰ ਚੜ੍ਹ ਗਿਆ ਤਾਂ ਫਿਰ ਉਹ ਕਰਜ਼ੇ ਦੀ ਪੰਡ ਐਡੀ ਭਾਰੀ ਹੋ ਜਾਂਦੀ ਹੈ ਕਿ ਕਿਸਾਨ ਉਹਦਾ ਬੋਝ ਚੱਕ ਨਹੀਂ ਸਕਦਾ ਔਰ ਅਖੀਰ ਤੇ ਜਾ ਕੇ ਖੁਦਕੁਸ਼ੀ ਵਰਗੇ ਖੌਫਨਾਕ ਕਦਮ ਚੱਕ ਲੈਂਦਾ ਹੈ। ਇਸ ਦਾ ਵੀ ਅੰਕੜਾ ਬਹੁਤ ਲੰਬਾ ਚੌੜਾ, ਇੱਕ ਬਹੁਤ ਲੰਬੀ ਡਿਬੇਟ ਦਾ ਵਿਸ਼ਾ ਹੈ, ਪਰ ਜਦੋਂ ਇਹੋ ਜਿਹੀ ਰਿਪੋਰਟ ਕੋਈ ਸਾਹਮਣੇ ਆਉਂਦੀ ਹੈ ਤਾਂ ਉਦੋਂ ਇਸ ਦਾ ਜ਼ਿਕਰ ਜ਼ਰੂਰ ਹੁੰਦਾ ਹੈ ਜਾਂ ਇੱਕ ਹਲੂਣਾ ਜ਼ਰੂਰ ਮਾਰਿਆ ਜਾਂਦਾ ਹੈ ਸੱਤਾਧਾਰੀਆਂ ਨੂੰ, ਸਰਕਾਰਾਂ ਨੂੰ ਕਿ ਇਸ ਨੂੰ ਲੈ ਕੇ ਕਦਮ ਚੱਕੇ ਜਾਣ। ਔਰ ਕਿਸਾਨ ਮੋਟੇ ਤੌਰ ਤੇ ਗੱਲ ਕਰਦੇ ਨੇ ਕਿ ਪਿਛਲਾ ਕਰਜ਼ਾ ਮਾਫ ਹੋਵੇ ਤੇ ਅੱਗੇ ਵਾਸਤੇ ਜਿਹੜਾ ਫਸਲਾਂ ਦਾ ਭਾਅ ਇੰਨਾ ਨਿਰਧਾਰਿਤ ਹੋਵੇ ਕਿ ਕਿਸਾਨ ਸਿਰ ਕਰਜ਼ਾ ਚੜ੍ਹ ਹੀ ਨਾ ਸਕੇ, ਫਿਰ ਉਸ ਦੀ ਹਾਲਤ ਜਿਹੜੀ ਹੈ ਉਹ ਖੁਸ਼ਹਾਲੀ ਵੱਲ ਜਾ ਸਕੇ।
ਤੇ ਅਗਲੀ ਖਬਰ ਦਾ ਜ਼ਿਕਰ ਕਰਦੇ ਹਾਂ। ਆਪਰੇਸ਼ਨ ਸਿੰਦੂਰ ਤੇ ਚਰਚਾ ਦੇ ਵਿਚਾਲੇ ਮਨੀਸ਼ ਤਿਵਾੜੀ, ਜਿਹੜੇ ਕਾਂਗਰਸ ਦੇ ਐਮਪੀ ਨੇ, ਚੰਡੀਗੜ੍ਹ ਤੋਂ ਜਿੱਤੇ ਨੇ, ਉਹਨਾਂ ਦੀ ਨਾਰਾਜ਼ਗੀ ਸਾਹਮਣੇ ਆਈ ਹੈ ਔਰ ਮਨੀਸ਼ ਤਿਵਾੜੀ ਆਪਣੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਤੋਂ ਨਾਰਾਜ਼ ਨਜ਼ਰ ਆ ਰਹੇ ਨੇ। ਇੱਕ ਪੋਸਟ ਸ਼ੇਅਰ ਕੀਤੀ ਹੈ ਮਨੀਸ਼ ਤਿਵਾੜੀ ਨੇ ਔਰ ਇਸ ਪੋਸਟ ਦੇ ਵਿੱਚ ਲਿਖਿਆ ਹੈ ਕਿ "भारत का रहने वाला हूं, भारत की बात सुनाता हूं।" ਇੱਕ ਪੁਰਾਣਾ ਗੀਤ ਹੈ ਮਨੋਜ ਕੁਮਾਰ ਦੀ ਮੂਵੀ ਦਾ, ਕਾਫੀ ਫੇਮਸ ਗੀਤ ਹੈ। ਉਸ ਦੀਆਂ ਲਾਈਨਾਂ ਮਨੀਸ਼ ਤਿਵਾੜੀ ਨੇ ਲਿਖੀਆਂ ਨੇ ਆਪਣੀ ਪੋਸਟ ਦੇ ਵਿੱਚ ਕਿ "भारत का रहने वाला हूं, भारत की बात सुनाता हूं।" ਯਾਨੀ ਮਨੀਸ਼ ਤਿਵਾੜੀ ਕਿਤੇ ਨਾ ਕਿਤੇ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਹੈ ਕਿ ਉਹਨਾਂ ਨੇ ਗੱਲ ਦੇਸ਼ ਦੀ ਹੀ ਕਰਨੀ ਹੈ, ਪਰ ਉਹਨਾਂ ਨੂੰ ਬਹਿਸ 'ਚ ਸ਼ਾਮਲ ਹੋਣ ਦਾ ਮੌਕਾ ਨਹੀਂ ਦਿੱਤਾ ਗਿਆ। ਆਪਰੇਸ਼ਨ ਸਿੰਦੂਰ ਤੇ ਬਹਿਸ ਦੇ ਵਿੱਚ ਉਹਨਾਂ ਦਾ ਨਾਮ ਨਹੀਂ ਹੈ। ਸ਼ਸ਼ੀ ਥਰੂਰ ਤੇ ਮਨੀਸ਼ ਤਿਵਾੜੀ ਨੂੰ ਆਪਰੇਸ਼ਨ ਸਿੰਦੂਰ ਤੇ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ। ਮਨੀਸ਼ ਤਿਵਾੜੀ ਨੇ ਇੱਕ ਖਬਰ ਦਾ ਸਕਰੀਨਸ਼ਾਟ ਵੀ ਸ਼ੇਅਰ ਕੀਤਾ, ਜਿਸ 'ਚ ਜ਼ਿਕਰ ਕੀਤਾ ਗਿਆ ਕਿ ਸ਼ਸ਼ੀ ਥਰੂਰ ਤੇ ਮਨੀਸ਼ ਤਿਵਾੜੀ ਨੂੰ ਕਾਂਗਰਸ ਨੇ ਆਪਰੇਸ਼ਨ ਸਿੰਦੂਰ ਤੇ ਬੋਲਣ ਦਾ ਮੌਕਾ ਨਹੀਂ ਦਿੱਤਾ, ਜਿਸ ਤੇ ਮਨੀਸ਼ ਤਿਵਾੜੀ ਨੇ ਇਹ ਤੰਜ ਭਰੀ ਪੋਸਟ ਲਿਖੀ ਹੈ, ਇੱਕ ਟਵੀਟ ਕੀਤਾ ਹੈ ਔਰ ਟਵੀਟ ਦੇ ਵਿੱਚ ਲਿਖਿਆ ਹੈ, ਉਸੇ ਗੀਤ ਦੀਆਂ ਪੂਰੀਆਂ ਲਾਈਨਾਂ ਲਿਖੀਆਂ ਨੇ ਜੋ ਮਨੋਜ ਕੁਮਾਰ ਦੀ ਮੂਵੀ ਸੀ, ਉਹਦੀਆਂ ਲਾਈਨਾਂ ਲਿਖੀਆਂ ਨੇ ਕਿ "है प्रीत जहां की रीत सदा, मैं गीत वहां के गाता हूं, भारत का रहने वाला हूं, भारत की बात सुनाता हूं।" ਉਹ ਕਹਿਣ ਦੀ ਕੋਸ਼ਿਸ਼ ਇਹ ਕਰ ਰਹੇ ਨੇ ਕਿ ਉਹ ਵੀ ਭਾਰਤੀ ਨੇ ਔਰ ਸਿਰਫ ਆਪਣੇ ਦੇਸ਼ ਦੀ ਗੱਲ ਕਰਦੇ ਨੇ, ਪਰ ਉਹਨਾਂ ਦੀ ਪਾਰਟੀ ਨੇ ਉਹਨਾਂ ਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ। ਹਾਲਾਂਕਿ ਇਸ ਦੇ ਪਿੱਛੇ ਬੜੀਆਂ ਸਾਰੀਆਂ ਚਰਚਾਵਾਂ ਨੇ ਮਨੀਸ਼ ਤਿਵਾੜੀ ਤੇ ਸ਼ਸ਼ੀ ਥਰੂਰ ਨੂੰ ਬੋਲਣ ਦਾ ਮੌਕਾ ਨਾ ਦੇਣ ਦੇ ਪਿੱਛੇ, ਪਰ ਉਹ ਸ਼ਾਇਦ ਉਹਨਾਂ ਚਰਚਾਵਾਂ ਦੇ ਚੱਲਦੇ ਜਾਂ ਬੀਜੇਪੀ ਨਾਲ ਨਜ਼ਦੀਕੀਆਂ ਦਾ ਜ਼ਿਕਰ ਕਈ ਵਾਰ ਸ਼ਸ਼ੀ ਥਰੂਰ ਜਾਂ ਮਨੀਸ਼ ਤਿਵਾੜੀ ਦਾ ਗਾਹੇ ਬਗਾਹੇ ਕਈ ਵਾਰੀ ਅਖਬਾਰੀ ਖਬਰਾਂ ਦੇ ਵਿੱਚ ਜਾਂ ਹੋਰ ਤਰੀਕਿਆਂ ਦੇ ਨਾਲ ਹੁੰਦਾ ਰਹਿੰਦਾ ਹੈ, ਸ਼ਾਇਦ ਉਹ ਵਜ੍ਹਾ ਹੋਣੀ ਹੈ, ਪਰ ਉਸ ਬਾਰੇ ਕੋਈ ਸਪਸ਼ਟਤਾ ਨਹੀਂ ਹੈ। ਪਰ ਮਨੀਸ਼ ਤਿਵਾੜੀ ਨੇ ਆਪਣਾ ਰੰਜ ਬਿਆਨ ਕੀਤਾ ਹੈ, ਆਪਣਾ ਰੰਜ ਬਿਆਨ ਕੀਤਾ ਹੈ ਇਸ ਪੋਸਟ ਦੇ ਜ਼ਰੀਏ।
ਕਰ ਲਓ, ਕਰ ਲਓ, ਕਰ ਲਓ, ਕਰ ਲਓ। ਹੈ ਹਾਂ, ਨੋਟ ਕਰੋ। ਕਰ ਲਈ। ਮੈਂ ਇਜਾਜ਼ਤ ਲੈ ਲਈ ਭਾਈ ਸਰ, ਔਨ ਕਰਨੀ ਹੈ। ਚਲੋ, ਹੋ ਗਈ ਸਹਿਮਤੀ, ਕਰ ਲਈਏ। ਚਲੋ।
ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ ਸਾਰੇ ਮੇਰੇ ਮੀਡੀਆ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਦੀ ਇਸ ਬਹੁਤ ਹੀ ਇੱਕ ਇੰਪੋਰਟੈਂਟ ਪ੍ਰੈਸ ਬਰੀਫਿੰਗ ਦੇ ਵਿੱਚ ਤੁਸੀਂ ਸਾਰੇ ਪਹੁੰਚੇ ਹੋ। ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ, ਮੇਰੇ ਕੁਲੀਗ ਗੋਲਡੀ ਕੰਬੋਜ ਜੀ, ਐਮਐਲਏ ਜਲਾਲਾਬਾਦ, ਔਰ ਸਾਡੇ ਬੀਸੀ ਕਮਿਸ਼ਨ ਦੇ ਚੇਅਰਮੈਨ ਸਾਹਿਬ ਮਲਕੀਤ ਸਿੰਘ ਜੀ ਥਿੰਦ ਸਾਹਿਬ, ਉਹ ਨਾਲ ਹਾਜ਼ਰ ਨੇ ਅੱਜ ਦੀ ਇਸ ਪ੍ਰੈਸ ਬਰੀਫਿੰਗ ਦੇ ਵਿੱਚ। ਅੱਜ ਦਾ ਜੋ ਮਕਸਦ ਹੈ, ਉਹ ਜੋ ਪਿਛਲੇ ਲੰਬੇ ਸਮੇਂ ਤੋਂ ਕੰਬੋਜ ਭਾਈਚਾਰੇ ਦੀਆਂ ਮੰਗਾਂ ਪੈਂਡਿੰਗ ਪਈਆਂ ਸੀਗੀਆਂ, ਪਿਛਲੀਆਂ ਸਰਕਾਰਾਂ ਦੇ ਸਮੇਂ ਤੋਂ ਚੱਲੀਆਂ ਆ ਰਹੀਆਂ ਸੀਗੀਆਂ, ਉਹਨਾਂ ਨੂੰ ਮੁੱਖ ਰੱਖਦੇ ਹੋਏ ਉਹਦੇ ਬਾਰੇ ਪ੍ਰੈਸ ਬਰੀਫਿੰਗ ਹੈ ਇਹ। ਜਿਵੇਂ ਕਿ ਸਮੁੱਚੀ ਦੁਨੀਆ ਨੂੰ ਪਤਾ ਹੈ ਕਿ ਅੱਜ ਜਿਸ ਆਜ਼ਾਦੀ ਵਾਲੇ ਮਾਹੌਲ ਦਾ ਆਨੰਦ ਆਪਾਂ ਸਾਰੇ ਉਠਾ ਰਹੇ ਹਾਂ, ਇਹਦੇ 'ਚ ਸਾਡੇ ਮਹਾਨ ਸ਼ਹੀਦਾਂ, ਸੁਤੰਤਰਤਾ ਸੰਗਰਾਮੀਆਂ, ਯੋਧਿਆਂ ਦੇ ਬਲੀਦਾਨ ਦੀਆਂ ਬਹੁਤ ਵੱਡੀਆਂ ਔਰ ਵੱਡਮੁੱਲੀਆਂ ਕਹਾਣੀਆਂ ਨੇ ਜਿਹੜੀਆਂ ਉਹ ਅੰਕਿਤ ਨੇ, ਜਿਹਦੇ ਵਿੱਚੋਂ ਇੱਕ ਸਿਰਮੌਰ ਮੈਂ ਸਮਝਦਾ ਕਿ ਮੂਹਰਲੀ ਕਤਾਰ ਵਾਲੇ ਸ਼ਹੀਦਾਂ ਦੇ ਵਿੱਚੋਂ, ਆਜ਼ਾਦੀ ਦੇ ਘੁਲਾਟੀਆਂ ਵਿੱਚੋਂ, ਯੋਧਿਆਂ ਵਿੱਚੋਂ ਸਰਦਾਰ ਊਧਮ ਸਿੰਘ ਜੀ ਸੁਨਾਮ, ਉਹਨਾਂ ਦਾ ਨਾਮ ਆਉਂਦਾ ਹੈ, ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਦਾ ਸਾਕਾ, ਜੋ ਕਿ 1919 ਦੇ ਵਿੱਚ ਹੋਇਆ ਸੀਗਾ, 21 ਸਾਲ ਬਾਅਦ ਲੰਡਨ ਦੇ ਕੈਕਸਟਨ ਹਾਲ ਦੇ ਵਿੱਚ ਜਾ ਕੇ ਜਨਰਲ ਡਾਇਰ ਨੂੰ ਮਾਰ ਕੇ ਉਹਨਾਂ ਉਸ ਜਲਿਆਂ ਵਾਲੇ ਸਾਕੇ ਦਾ ਬਦਲਾ ਜਿਹੜਾ ਉਹ ਲਿਆ ਸੀਗਾ। ਤੇ ਲੰਬੇ ਸਮੇਂ ਤੋਂ ਕੰਬੋਜ ਭਾਈਚਾਰੇ 'ਚ, ਮੈਂ ਸਮਝਦਾ ਇਕੱਲੇ ਕੰਬੋਜ ਭਾਈਚਾਰਾ ਨਹੀਂ, ਪੂਰਾ ਪੰਜਾਬ, ਪੂਰਾ ਮੁਲਕ ਉਹਨਾਂ ਦਾ ਇਸ ਅਹਿਸਾਨ ਦਾ ਕਿ ਜਿਨ੍ਹਾਂ ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰੀਆਂ ਦੇਸ਼ ਦੀ ਆਜ਼ਾਦੀ ਲੈ ਕੇ ਦੇਣ ਦੇ ਲਈ, ਉਹਨਾਂ ਦੇ ਆਪਾਂ ਦੇਣ ਹੈ ਜਿਹੜੀ ਉਹ ਦੇਣ ਨਹੀਂ ਦੇ ਸਕਦੇ ਹੈਗੇ, ਕਿਉਂਕਿ ਸਰਦਾਰ ਊਧਮ ਸਿੰਘ ਜੀ ਸੁਨਾਮ ਦੇ ਜੰਮਪਲ ਸੀਗੇ। ਸੋ ਇਸ ਲਈ ਪਿਛਲੇ ਲੰਬੇ ਸਮੇਂ ਤੋਂ, ਤਕਰੀਬਨ 1993 94 ਤੋਂ ਸਟੇਟ ਲੈਵਲ ਦਾ ਫੰਕਸ਼ਨ ਹੈ ਜਿਹੜਾ, ਜਦੋਂ ਮੇਰੇ ਫਾਦਰ ਸਾਹਿਬ ਐਮਐਲਏ ਮਿਨਿਸਟਰ ਹੋਇਆ ਕਰਦੇ ਸੀਗੇ, ਉਸ ਸਮੇਂ ਉਹਨਾਂ ਨੇ ਸ਼ੁਰੂ ਕਰਾ ਦਿੱਤਾ ਸੀਗਾ। ਪਰ ਉਸ ਤੋਂ ਬਾਅਦ ਵੀ ਬਹੁਤ ਸਾਰੀਆਂ ਮੰਗਾਂ ਸੀਗੀਆਂ ਜਿਹੜੀਆਂ ਕਿ ਪੈਂਡਿੰਗ ਪਈਆਂ ਸੀਗੀਆਂ, ਤੇ ਉਹਨਾਂ ਵਿੱਚੋਂ ਇੱਕ ਮੁੱਖ ਮੰਗ, ਕਿਉਂਕਿ ਉਸ ਦਿਨ ਇਕੱਲੇ ਸੁਨਾਮ ਦੇ ਵਿੱਚ ਹੀ ਨਹੀਂ, ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਮੈਡੀਕਲ ਕੈਂਪ ਲੱਗਦੇ ਨੇ, ਖੂਨਦਾਨ ਕੈਂਪ ਲੱਗਦੇ ਨੇ, ਅੱਖਾਂ ਦੇ ਕੈਂਪ ਲੱਗਦੇ ਨੇ, ਸੋਸ਼ਲ ਸਮਾਜਿਕ ਐਕਟੀਵਿਟੀਜ਼ ਬਹੁਤ ਹੁੰਦੀਆਂ ਨੇ। ਸੋ ਕੰਬੋਜ ਭਾਈਚਾਰੇ ਦੀ ਜੋ ਇੱਕ ਮੁੱਖ ਮੰਗ ਸੀਗੀ ਕਿ 31 ਜੁਲਾਈ ਨੂੰ ਛੁੱਟੀ ਹੋਣੀ ਚਾਹੀਦੀ ਹੈ, ਗਜ਼ਟਿਡ ਛੁੱਟੀ ਹੋਣੀ ਚਾਹੀਦੀ ਹੈ। ਅਸੀਂ ਉਹਦੇ ਲਈ ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਔਰ ਅਸੀਂ ਸਾਰੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਇਨਵਾਈਟ ਕਰਨ ਵੀ ਗਏ ਸੀ ਔਰ ਉਹਨਾਂ ਨੂੰ ਬੇਨਤੀ ਵੀ ਕੀਤੀ ਸੀਗੀ। ਤੇ ਅੱਜ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 31 ਜੁਲਾਈ ਨੂੰ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਗਜ਼ਟਿਡ ਛੁੱਟੀ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ, ਬੋਰਡਾਂ, ਕਾਰਪੋਰੇਸ਼ਨਾਂ ਦੇ ਵਿੱਚ ਹੋਏਗੀ। ਔਰ ਇਸ ਦੇ ਨਾਲ ਹੀ ਇੱਕ ਹੋਰ ਅਹਿਮ ਮੰਗ, ਜੋ ਭਵਾਨੀਗੜ੍ਹ, ਸੁਨਾਮ, ਭੀਖੀ, ਕੋਟਸ਼ਮੀਰ BSBK ਜੋ ਰੋਡ ਸੀ, ਉਹ ਵੀ ਭਾਈਚਾਰੇ ਦੀ ਮੰਗ ਸੀ। ਵੈਸੇ ਤਾਂ ਪਟਿਆਲੇ ਤੋਂ ਸੀ, ਪਟਿਆਲੇ ਤੋਂ ਸੁਨਾਮ ਤੱਕ, ਪਰ ਕਿਉਂਕਿ ਪਟਿਆਲਾ ਤੋਂ ਭਵਾਨੀਗੜ੍ਹ ਦਾ ਸਟ੍ਰੈਚ ਹੈ ਜਿਹੜਾ ਉਹ ਨੈਸ਼ਨਲ ਹਾਈਵੇ ਹੈ, ਸੋ ਇਸ ਕਰਕੇ ਭਵਾਨੀਗੜ੍ਹ, ਸੁਨਾਮ, ਭੀਖੀ ਔਰ ਕੋਟਸ਼ਮੀਰ ਇਸ ਰੋਡ ਦਾ ਨਾਮ ਹੈ ਜਿਹੜਾ ਉਹ ਸ਼ਹੀਦ ਊਧਮ ਸਿੰਘ ਜੀ ਦੇ ਨਾਮ ਦੇ ਉੱਪਰ ਉਹ ਸਰਕਾਰ ਨੇ ਉਹਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਕਰ ਦਿੱਤੀ ਗਈ ਹੈ ਤੇ ਇਹਦਾ ਅਫੀਸ਼ੀਅਲ ਤੌਰ ਦੇ ਉੱਪਰ ਨਾਮਕਰਨ ਹੈ ਜਿਹੜਾ ਰੋਡ ਦਾ ਉਹ 31 ਜੁਲਾਈ ਨੂੰ, ਪਰਸੋਂ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮਾਨ ਸਾਹਿਬ ਉਹ ਕਰਨਗੇ, ਤਾਂ ਕਿ ਉਹਨਾਂ ਮਹਾਨ ਸ਼ਹੀਦਾਂ ਦੇ ਵਿਰਸੇ ਨੂੰ ਆਪਾਂ ਅੱਗੇ ਲਿਜਾ ਸਕੀਏ ਔਰ ਉਹਨਾਂ ਦਾ ਸਦੀਆਂ ਤੱਕ ਉਹਨਾਂ ਦੇ ਨਾਮ ਤੇ ਮੈਂ ਸਮਝਦਾ ਕਿ ਉਹਨਾਂ ਦੀਆਂ ਸ਼ਹਾਦਤਾਂ ਯਾਦ ਰੱਖਣ ਆਉਣ ਵਾਲੀ ਪੀੜ੍ਹੀਆਂ। ਸੋ ਇਹ ਦੋ ਅੱਜ ਅਨਾਉਂਸਮੈਂਟਸ ਸੀਗੀਆਂ। ਔਰ ਇਹਦੇ ਨਾਲ ਨਾਲ ਇੱਕ ਜੋ ਮੈਂ ਨਾਲ ਹੀ ਮੈਂ ਬੇਨਤੀ ਕਰੂੰਗਾ, ਕਿਉਂਕਿ ਕਈ ਵਾਰੀ ਇਹਦੇ ਉੱਪਰ ਰਾਜਨੀਤੀ ਵੀ ਹੋਈ ਹੈ ਸਾਡੇ ਖਾਸ ਤੌਰ ਤੇ ਸੁਨਾਮ ਔਰ ਮਾਲਵੇ ਦੇ ਇਲਾਕੇ ਦੇ ਵਿੱਚ, ਜੋ ਪਟਿਆਲਾ ਤੋਂ ਭਵਾਨੀਗੜ੍ਹ ਦੀ ਰੋਡ ਦਾ ਨਾਮ ਉਹ ਵੀ ਸ਼ਹੀਦ ਊਧਮ ਸਿੰਘ ਜੀ ਦੇ ਨਾਮ ਦੇ ਉੱਪਰ ਰੱਖਿਆ ਜਾਵੇ। ਇਹਦੇ ਵਾਸਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਕੇਂਦਰ ਸਰਕਾਰ ਨਾਲ ਮੈਟਰ ਹੈ ਜਿਹੜਾ ਉਹ ਟੇਕ ਅਪ ਕੀਤਾ ਹੈ, ਲੈਟਰ ਵੀ ਜਾਰੀ ਹੋਈ ਹੈ ਔਰ ਕੇਸ ਵੀ ਬਣ ਕੇ ਜਿਹੜਾ ਉਹ ਜਾ ਚੁੱਕਿਆ। ਸੋ ਉਹਦੀ ਮੰਗ ਵੀ ਅਸੀਂ ਕੇਂਦਰ ਸਰਕਾਰ ਵੱਲੋਂ ਕਰਦੇ ਹਾਂ ਕਿ ਪਟਿਆਲਾ ਟੂ ਭਵਾਨੀਗੜ੍ਹ ਰੋਡ ਦਾ ਨਾਮ ਵੀ ਉਹ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਰੱਖਿਆ ਜਾਵੇ। ਸੋ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਮਕਸਦ ਇਹੀ ਦੱਸਣਾ ਸੀਗਾ ਔਰ ਖਾਸ ਤੌਰ ਤੇ ਉਚੇਚੇ ਤੌਰ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਭਗਵੰਤ ਮਾਨ ਜੀ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕੰਬੋਜ ਭਾਈਚਾਰੇ ਵੱਲੋਂ, ਮੇਰੇ ਹਲਕੇ ਸੁਨਾਮ ਵੱਲੋਂ ਔਰ ਪੂਰੇ ਪੰਜਾਬ ਵੱਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਉਸ ਮਹਾਨ ਦੇਸ਼ ਦੇ ਸਪੂਤ ਦੀ ਯਾਦ ਦੇ ਵਿੱਚ ਇਹ ਦੋ ਅਹਿਮ ਫੈਸਲੇ ਨੇ ਜਿਹੜੇ ਉਹ ਲਏ ਨੇ। ਔਰ ਪਰਸੋਂ 31 ਜੁਲਾਈ ਨੂੰ ਅਰਵਿੰਦ ਕੇਜਰੀਵਾਲ ਜੀ ਔਰ ਮਾਨ ਸਾਹਿਬ ਉਹ ਸਟੇਟ ਲੈਵਲ ਦੇ ਫੰਕਸ਼ਨ ਤੇ ਸੁਨਾਮ ਪਹੁੰਚ ਰਹੇ ਨੇ ਤੇ ਬਹੁਤ ਸਾਰੀਆਂ ਸੁਗਾਤਾਂ ਨੇ ਜਿਹੜੀਆਂ ਉਹ ਭਾਈਚਾਰੇ ਨੂੰ ਵੀ ਔਰ ਇਲਾਕੇ ਨੂੰ ਦੇ ਕੇ ਜਾਣਗੇ। ਮੈਂ ਇਹ ਤਕਰੀਬਨ ਤਕਰੀਬਨ 15 ਕੁ ਲੱਖ ਦੇ ਕਰੀਬ ਹੈ ਜੀ। ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਔਰ ਸਭ ਤੋਂ ਵੱਡੀ ਗੱਲ ਕਿ ਕੰਬੋਜ ਭਾਈਚਾਰੇ ਦੇ ਸਾਰੇ ਸਾਥੀ, ਵੈਸੇ ਤਾਂ ਆਪਾਂ ਸਾਰੇ ਸ਼ਹੀਦ ਊਧਮ ਸਿੰਘ ਜੀ ਹੀਰੋ ਨੇ ਆਪਣੇ ਸਾਰਿਆਂ ਦੇ ਲਈ। ਸੋ ਇਸ ਕਰਕੇ ਦੋ ਫੈਸਲੇ, ਅਹਿਮ ਫੈਸਲੇ ਨੇ ਜਿਹੜੇ ਉਹ ਕੀਤੇ ਨੇ। ਮੈਂ ਹੁਣ ਬੇਨਤੀ ਕਰੂੰਗਾ ਮੇਰੇ ਵੀਰ ਗੋਲਡੀ ਕੰਬੋਜ ਜੀ, ਜਿਨ੍ਹਾਂ ਦਾ ਇਸ ਸਾਰੇ ਇਨੀਸ਼ੀਏਟਿਵ ਦੇ ਵਿੱਚ ਵੀ ਸਾਡੇ ਨਾਲ ਬਹੁਤ ਵਧੀਆ।